ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਜਿਹੜੇ ਬੱਚੇ ਦੀ school ਦੇ ਵਿੱਚੋਂ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਘਰ ਆਟਾ ਨਹੀਂ ਸੀ, ਭੁੱਖਾ school ਦੇ ਵਿੱਚ ਗਿਆ ਸੀ, ਹੁਣ ਉਹਨਾਂ ਦੇ ਪਰਿਵਾਰ ਨੂੰ ਮਿਲੇਗੀ ਨੌਕਰੀ। ਜੀ ਹਾਂ ਦੋਸਤੋ, ਗਰੀਬੀ ਚੱਕੀ ਜਾਵੇਗੀ ਹੁਣ ਉਸ ਨਿੱਕੇ ਲੜਕੇ ਦੇ ਘਰੋਂ ਤੇ ਕਦੇ ਵੀ ਉਸ ਨੂੰ ਅ, ਭੁੱਖਾ ਨਹੀਂ ਜਾਣਾ ਪਵੇਗਾ school. ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਉੱਥੋਂ ਦੇ ਐਮਐਲਏ ਸਾਹਿਬ ਪਹੁੰਚੇ ਨੇ ਉਸ ਨਿੱਕੇ ਮੁੰਡੇ ਦੇ ਘਰ ਤੇ ਉਹਨਾਂ ਦੇ ਘਰ ਦੇ ਹਾਲਾਤ ਵੇਖੇ, ਜਿੱਥੇ ਉਸ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਹੈ। ਕਿਹੜੀ ਨੌਕਰੀ ਮਿਲੇਗੀ ਤੇ ਕਿਹੜੇ ਐਮਐਲਏ ਸਾਹਿਬ ਦੇ ਵੱਲੋਂ ਐਲਾਨ ਕੀਤਾ ਗਿਆ ਹੈ, ਤੁਹਾਨੂੰ ਦੱਸਦੇ ਹਾਂ ਅੱਗੇ ਵੀਡੀਓ ਦੇ ਵਿੱਚ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ punjab ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਉਸ ਏਰੀਏ ਦੇ MLA Ravinder Singh Awla ਜੀ ਪਹੁੰਚੇ ਉਸ ਲੜਕੇ ਦੇ ਘਰ ਤੇ ਉਹਨਾਂ ਦੇ ਘਰ ਦੇ ਹਾਲਾਤ ਦੇਖੇ, ਜਿੱਥੇ ਉਹਨਾਂ ਨੇ ਕੁਝ ਪੈਸਿਆਂ ਦੇ ਨਾਲ ਉਸ ਪਰਿਵਾਰ ਦੀ ਮਦਦ ਕੀਤੀ। ਪਰ ਉਸ ਨਿੱਕੇ ਬੱਚੇ ਦੀ ਮੰਮੀ ਦੇ ਵੱਲੋਂ ਐਮਐਲਏ ਸਾਹਿਬ ਰਵਿੰਦਰ ਸਿੰਘ ਆਮਲਾ ਨੂੰ ਬੇਨਤੀ ਕੀਤੀ ਗਈ ਕਿ ਸਾਡੇ ਪਰਿਵਾਰ ਨੂੰ ਤੁਸੀਂ ਇੱਕ ਨੌਕਰੀ ਜ਼ਰੂਰ ਦਿਓ, ਜਿਸ ਦੇ ਨਾਲ ਅਸੀਂ ਆਪਣੇ ਬੱਚੇ ਪੜ੍ਹਾ ਸਕੀਏ ਤੇ ਉਹਨਾਂ ਦਾ ਪਾਲਣ ਪੋਸ਼ਣ ਸਹੀ ਤਰੀਕੇ ਦੇ ਨਾਲ ਕਰ ਸਕੀਏ। ਤੇ ਅੱਗੋਂ ਆਮਲਾ ਸਾਹਿਬ ਨੇ ਵੀ ਮਿੰਟੋ ਮਿੰਟੀ ਫੋਨ ਘਕਾਇਆ ਤੇ ਆਪਣੇ ਜੋ ਵੀ ਵਰਕਰ ਨੇ ਉਹਨਾਂ ਦੇ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਜਿਹੜੀ ਨੌਕਰੀ ਜਲਦੀ ਤੋਂ ਜਲਦੀ ਦਿਓ। ਨੌਕਰੀ ਕਿਹੜੀ ਦਿੱਤੀ ਜਾਵੇਗੀ ਉਸ ਦੇ ਬਾਰੇ ਤਾਂ ਹੁਣ ਪਰਿਵਾਰ ਨੂੰ ਨੌਕਰੀ ਮਿਲਣ ਤੇ ਹੀ ਪਤਾ ਲੱਗੇਗਾ, ਕਿਉਂਕਿ ਆਮਲਾ ਸਾਹਿਬ ਨੇ ਜਿਸ ਵੀ ਬੰਦੇ ਨੂੰ ਫੋਨ ਲਾਇਆ ਸੀ, ਉਸਨੇ ਅੱਗੋਂ ਕਿਹਾ ਕਿ ਆਪਾਂ ਦੇਖ ਕੇ ਇਹਨਾਂ ਦੇ ਹਿਸਾਬ ਦੇ ਨਾਲ ਨੌਕਰੀ ਦੇ ਦੇਵਾਂਗੇ, ਜਿਸ ਦੇ ਨਾਲ ਇਹਨਾਂ ਦਾ ਗੁਜ਼ਾਰਾ ਸਹੀ ਚੱਲ ਜਾਵੇਗਾ। ਤਾਂ ਦੋਸਤੋ, ਆਮਲਾ ਸਾਹਿਬ ਦੀ ਇਸ ਸ਼ਲਾਘਾਯੋਗ ਕਦਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੀ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ।
ਧੰਨਵਾਦ ਵੀਰੇ। ਵੀਰੇ, ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭੈਣ ਭਰਾ ਹੋਰ ਵੀਰ ਮਦਦ ਕਰਦੇ, ਮਾਇਆ ਰਾਹੀਂ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹੋ ਜਿਹੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ।
ਕੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜਿਸ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ ਦਿਓ। ਹਾਂਜੀ, ਠੀਕ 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 ਹੈ।